ਤਰਤਾਲੀ ਡਿਗਰੀ ਤਾਪਮਾਨ ਹੈ, ਪੂਰੇ ਖੱਪ ਖਪਈਏ ਦੇ ਨਾਲ ਸਾਡੀ ਨਸੀਬ ਕੌਰ ਸੀਬੋ ਜੀ।
ਇਹ ਸਿਆਲ ਚ ਬਾਈ, ਸਿਆਲ ਚ ਨੇ ਦੇ ਪੰਜੀਰੀ, ਲੈ ਪੰਜੀਰੀ, ਖੋਆ, ਗਾਜਰ ਪਾਕ।
ਆਹ ਡਾਇਲੋਗ ਮੈਂ ਪਾਉਂਗਾ ਚ ਵੀ ਬੁੜੀਆਂ ਬਹੁਤ ਤੰਗ ਕਰਦੀਆਂ ਨੇ, ਵੀ ਕਿ ਦੋ ਚਾਰ ਕੋਲੇ ਆਧਾਰ ਕਾਰਡ ਦੀ ਟਿਕਟ ਕਟਾਈ ਨਹੀਂ, ਮੈਂ ਤਾਂ ਬੀੜ 'ਚ ਜਾ ਕੇ ਲਾਤੀ, ਮਗਰੋਂ ਹਵਾ ਕੱਢਤੀ।
ਹਾਂ, ਇਹ ਬਈ ਅੱਜ ਵੀਡੀਓ 'ਚ ਬਣਿਆ ਹੈਗਾ ਡਰਾਈਵਰ ਪੀ ਆਰ ਟੀ ਸੀ ਦਾ।
ਮੈਂ ਬਈ ਹਾਸੀ ਨਾਸੀ ਰਹੀ ਤੇ ਅੱਜ ਪੀ ਆਰ ਟੀ ਸੀ ਦਾ ਡਰਾਈਵਰ ਬਣਿਆ ਮੈਂ। ਅੱਜ ਮੈਂ ਕਈ ਗੱਲਾਂ ਨਹੀਂ ਵੀ ਪਤਾ ਉਹ ਵੀ ਦੱਸਾਂਗੇ। ਤੇ ਜੇਕਰ ਸਾਡੀ ਵੀਡੀਓ ਕੋਈ ਸਰਤਾਜ ਦਾ ਅਜੀਜ਼ ਮਿੱਤਰ ਜਾਂ ਨੇੜ ਤੇੜ ਦਾ ਦੇਖਦਾ ਹੋਵੇ ਬਾਈ ਬਣ ਕੇ, ਕਿਰਪਾ ਕਰਕੇ ਸਾਡੀ ਸਰਤਾਜ ਨਾਲ ਮੁਲਾਕਾਤ ਕਰਾਈ ਜਾਵੇ, ਕਿਉਂਕਿ ਅਸੀਂ ਉਹਦਾ ਪਰਮਿਸ਼ਨ ਲੈਣੀ ਆ। ਹੁਣ ਮੈਂ ਸਰਤਾਜ ਬਣੂੰਗਾ ਸਾਨੂੰ। ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ, ਚਮਕੀਲੇ ਵੱਲੋਂ। ਬਹੁਤ ਦਿਨਾਂ ਬਾਅਦ ਬਲੌਗ ਸ਼ੁਰੂ ਕਰ ਰਹੇ ਹਾਂ।
ਆ ਜਾ ਬਸ ਲੈ ਕੇ ਆ ਜਾ ਤੂੰ ਤਾਂ ਅੱਧੇ ਘੰਟੇ।
ਚੱਲੂ ਪਤਾ ਨਹੀਂ ਨਾ ਚੱਲੂ, ਇਹ ਛੋਟੇ ਸਾਰੇ ਐ। ਤੜਕੀ ਤੜਕੇ ਮਦਾਨੇ ਤੇ ਝੁੱਠੀ ਲਾਉਂਦੇ ਹੋਏ ਕਹਿੰਦੇ ਸਵਾ ਕਿੱਲੋ ਮਦਾਨਾ ਕੱਲਾ ਖਾਂਦਾ ਹੋਇਆ, ਮਗਰੋਂ ਬੀਪੀ ਦੀਆਂ, ਸ਼ੂਗਰ ਦੀਆਂ ਤੇ ਦਰਦ ਦੀਆਂ ਗੋਲੀਆਂ ਲੈ ਕੇ ਬਰਾਜਮਾਨ ਨੇ ਮੰਜੇ ਤੇ।
ਲੈ ਫੜਾ, ਕੱਲੀ ਲੈ ਕੇ ਬਹਿ ਗਈ, ਇੰਨਾ ਖਾ ਕੇ ਕਿੱਥੇ ਜਾਏਗੀ?
ਹੌਂਕਾ ਮਾਰ ਲੂ, ਇੰਨਾ ਨਾ ਖਾਈ ਤੇਰਾ।
ਤੜਕੀ ਦਲੀਆ ਖਾ ਗਈ, ਦਲੀਏ ਤੋਂ ਬਾਅਦ ਫਿਰ ਆ ਇੱਥੇ ਝੱਟ ਲਾਤੀ ਬਦਾਣੇ ਤੇ।
ਇਹਦਾ ਉਹ ਇਹ ਤਾਂ ਉਹ ਪੱਥਰ ਲੱਗਿਆ ਹੋਇਆ ਅੰਦਰ ਮੇਦੇ ਕੋਲੇ, ਕੁਛ ਮਾਰਿਆ ਰੋੜ ਪਾ ਦੇ, ਰੋੜ ਵੀ ਪੀ ਕੇ ਸਿੱਟ ਦੂ ਪਰਾਂ।
ਵਾਹ
ਹੈ ਬੇਬੇ?
ਹੋਰ
ਹਾਂ, ਸਤਿ ਸ੍ਰੀ ਅਕਾਲ ਤਾਂ ਬੁਲਾ ਦੇ।
ਮੁੰਡਾ ਯਾਰ ਸੁੱਕਾ ਬਦਾਣਾ
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।
ਹਾਂ,
ਚੱਕੀ ਫਿਰਦਾ ਪਿਆ ਇਹਦੇ ਵੀ।
ਸੁੱਕਾ ਕੋਈ ਨਹੀਂ ਮੇਰਾ ਗਿੱਲਾ ਮਦਾਨਾ ਹੈ, ਉਹੀ ਮਰੀ ਜਾਂਦਾ ਨੇ। ਇੱਧਰ ਇੱਧਰ ਕਰ ਤੂੰ, ਚਾਹੇ ਸੁੱਕਾ ਤੂੰ ਐ ਉਹਨੂੰ ਉਹਨੂੰ ਐ ਕਹਿ ਦੇ ਕਿ ਚਾਹੇ ਸੁੱਕਾ ਚਾਹੇ ਗਿੱਲਾ, ਪੀ ਪੀ ਸਿੱਟ ਦੂੰ ਕਿਰਾਂ ਤੱਕ,
ਪੁਰਾਣਾ ਹੱਡ ਹੈ, ਪੁਰਾਣੀ ਚੱਕੀ ਦਾ ਸਾਰਾ ਕੁਝ ਪੀ ਲੈਂਦੀ ਹੈ। ਹਾਂ, ਮੈਂ ਤਾਂ ਖਾ ਗਈ, ਮੈਂ ਤਾਂ ਕਿਹਾ ਹੀ ਨਹੀਂ ਮੈਂ ਸੁੱਕਾ ਹੈ।
ਆਟਾ ਬਣਾ ਦੂੰਗਾ ਮਦਾਨੇ ਜਿਹਦਾ।
ਲੈ ਫੜਾ ਖਾ,
ਨਾ,
ਇਹ ਹਜੇ ਕਿੱਥੇ,
ਠੰਡਾ ਕਰ ਲੇਦਾ ਪਰ ਹੋਏ ਹੋਏ।
ਇਹਦਾ ਫਰਿੱਜ 'ਚ ਤਾਂ ਲਾ ਕੇ ਆਓ
ਇਹ ਤਾਂ ਫਰਿੱਜ 'ਚ ਧਾਰ ਇਹਨੂੰ, ਹਜੇ ਫਰਿੱਜ 'ਚ ਧਾਰ ਇਹਨੂੰ, ਫੇਰ ਦੇਖਾਂਗੇ।
ਤੱਤਾ।
ਤੇ ਭਾਈ ਇੱਕ ਰਿਕੁਐਸਟ ਹੈ ਵੀ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ ਤੁਸੀਂ, ਊਂ ਤਾਂ ਕਹਿਣ ਦੀ ਲੋੜ ਹੀ ਨਾ ਪਵੇ।
ਬਲੌਗ ਐਂਡ ਤੱਕ ਦੇਖਿਆ ਕਰੋ,
ਬਲੌਗ ਦਾ ਭਾਈ ਚਾਰ ਮਹੀਨਿਆਂ ਬਾਅਦ ਆ, ਬਲੌਗ ਹੀ ਦੇਖਣਗੇ।
ਬਲੌਗ ਵਿੱਚ ਐ ਨਹੀਂ ਪਤਾ ਹੋ ਕੀ ਜਾਵੇ, ਨਵੀਂ ਅਪਡੇਟ ਮਿਲ ਜੇ ਕੋਈ।
ਹੂੰ ਬਲੌਗ ਦਾ ਭਾਈ ਚਾਰ ਮਹੀਨਿਆਂ ਬਾਅਦ। ਇੱਕ ਬਹੁਤ ਬਹੁਤ ਧੰਨਵਾਦ ਕਰਦੇ ਆ। ਚੱਲ ਆਹ ਜਿਹੜਾ ਆਪਣਾ ਕੱਟ ਕਟਈਆ ਕਰਿਆ ਤੀਗਾ, ਇਹ ਰਾਸ ਆ ਗਿਆ, ਬਹੁਤ ਲੋਕਾਂ ਨੇ ਪਸੰਦ ਕਰੀ ਆ ਵੀਡੀਓ। ਚੱਲ ਐਂ ਤਾਂ ਵਿੱਚ ਹੁੰਦੀ ਨੇ, ਹੁਣ ਉਹਨਾਂ ਨੂੰ ਤਾਂ ਅਸੀਂ ਖੁਸ਼ ਕਰ ਹੀ ਨਹੀਂ ਸਕਦੇ, ਜੇ ਰੱਬ ਵੀ ਮਿਲ ਜੇ ਉਹ ਬੰਦੇ ਤਾਂ ਵੀ ਨਹੀਂ ਖੁਸ਼ ਹੁੰਦੇ, ਸਾਡੇ ਸਾਰੇ ਹੈ ਹੀ ਨਹੀਂਗਾ। ਤੇ ਜਿਹੜੇ ਸਾਥੋਂ ਵੀਰ ਭਾਈ ਨੇ ਬਹੁਤ ਉਮੀਦਾਂ ਰੱਖੀਆਂ ਹੋਈਆਂ ਨੇ ਬਈ ਅਸੀਂ ਉਮੀਦਾਂ ਦੇ ਖਰੇ ਉਤਰਾਂਗੇ ਬਾਈ, ਉਹਦਾ ਫੁੱਲ ਜ਼ੋਰ ਲਾ ਦਿਆਂਗੇ। ਤੇ ਪਹਿਲਾਂ ਤਾਂ ਮੈਨੂੰ ਐਂ ਦੀ ਮਹਾ ਕਟਾ ਤਾਂ ਦਿੱਤੇ ਦਾੜੀ ਜੀ, ਮਹਾ ਐ ਨਹੀਂ ਪਤਾ ਹੁਣ ਰਿਸਪੌਂਸ ਆਵੇ ਜਾਂ ਨਾ ਆਵੇ, ਜਾਂ ਲੋਕ ਕਹਿਣ ਯਾਰ ਗੱਲ ਨਹੀਂ ਬਣੀ, ਜਾਂ ਵੀ ਕੋਈ ਕਰੈਕਟਰ 'ਚ ਕਮੀ ਰਹਿ ਜੇ ਹਨਾ। ਪਰ ਪ੍ਰਮਾਤਮਾ ਨੇ ਭਾਈ ਤੁਹਾਡਾ ਸਾਥ ਚਾਹੀਦਾ, ਤੇ ਅਸੀਂ ਫੁੱਲ ਜ਼ੋਰ ਲਾਇਆ ਤੇ ਬਹੁਤ ਵਧੀਆ ਰਿਸਪੌਂਸ ਆਇਆ ਬੇਬੇ ਚਮਕੀਲੇ ਦੀ ਉਹਨੂੰ।
ਹਾਂ, ਬਹੁਤ ਵਧੀਆ, ਸ਼ੁਕਰ ਹੈ, ਸ਼ੁਕਰ ਹੈ ਭਾਈ, ਤੁਹਾਡੇ ਆਸਰੇ ਨਾਲ ਹੀ ਸਾਡਾ ਕੰਮ ਚੱਲਦਾ। ਕਿਉਂ ਵੀ ਤੁਹਾਡੇ ਨਾਲ ਹੀ ਅਸੀਂ ਵੱਡੇ ਹਾਂ, ਅਸੀਂ ਇਕੱਲੇ ਕੀ ਵੱਡੇ ਹਾਂ, ਸਾਨੂੰ ਕੋਈ ਨਹੀਂ ਜਾਣਦਾ ਤੁਹਾਡੇ ਬਿਨਾਂ।
ਹਾਂ ਤੁਹਾਡੇ, ਹਾਂ ਸਹੀ ਗੱਲ ਹੈ।
ਹਾਂ,
ਉਹੀ ਗੱਲ ਆ, ਜਦੋਂ ਸਟਾਰਟਿੰਗ ਕਰੀ ਤੀ ਉਦੋਂ ਵੀ ਇਹਨਾਂ ਨੇ ਕਰੀ ਹੈ, ਹੁਣ ਵੀ ਇਹਨਾਂ ਨਾਲ ਹੀ ਆ, ਦਰਸ਼ਕਾਂ ਨਾਲ ਹੀ ਆ ਸਾਰਾ ਕੁਛ।
ਇਹਨਾਂ ਨੇ ਕਰੀ ਹੈ। ਮੈਨੂੰ ਉਹ ਪਾ ਦੇ ਨਾਲੇ ਮੇਰਾ ਆਪਾਂ ਨੇ ਰੀਲ ਬਣਾਈ ਦੋਦੇ।
ਕੀ ਪਤਾ ਇਹਨੇ ਰੀਲ ਬਣਾਈ ਤੀ ਇੱਕ ਚਮਕੀਲੇ ਨਾਲ, ਉਹਤੇ ਹੁਣ ਬੇਬੇ ਗਾਣਾ ਲੱਗਾ ਹੋਇਆ, ਫੇਰ ਤੂੰ ਮੈਨੂੰ ਗਾਲਾਂ ਕਢਾਏਂਗੀ ਲੋਕਾਂ ਤੋਂ।
ਨਹੀਂ ਕੱਢ
ਹੁਣ ਆਹ ਦੇਖ ਲਓ ਜਵਾਨ ਕੁੜੀ ਸੋਲਾਂ ਸਾਲ ਦੀ ਮੁਟਿਆਰ ਮੇਰੇ ਨਾਲ ਰੀਲ ਪਾਊਗੀ ਚਮਕੀਲੇ ਚਮਕੀਲੇ ਵਾਲੇ ਗਾਣੇ ਤੇ। ਹੁਣ ਇਹ ਕਿਤੇ ਹੁਣ ਕੀ ਕਰੀਏ, ਹੁਣ ਅਗਲਾ ਕਹਿੰਦਾ ਜਿੰਦਰ ਨੇ ਰੀਲ ਪਾਤੀ, ਹੁਣ ਆਹ ਬੈਠੀਆਂ ਮਗਰ ਹੋਜਾਂ ਮਾਰੀ ਜਾਂਦੇ ਉਦੋਂ ਦੀ ਰੀਲ ਪਾ ਦੇ ਮੇਰੇ ਨਾਲ ਰੀਲ ਪਾ ਦੇ, ਵੀ ਹੁਣ ਕਰਨਾ ਪਵੇ ਬਈ ਸਾਰਾ ਕੁਛ।
ਕਾਕਾ ਆ ਗਿਆ ਉੱਠ ਕੇ ਇੱਧਰ, ਕਾਕੇ ਦੇ ਕਰਾ ਦੇ ਦਰਸ਼ਨ।
ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ।
ਹਾਂ ਉਰੇ ਆ ਜਾ ਕਾਕੇ, ਤੇਰੀ ਇੰਟਰੋ ਕਰਾ ਦਈਏ।
ਜਾ ਲਵੇ ਜਾ ਕਾਕੇ ਬਲੌਗ।
ਹੋਰ ਠੀਕ ਠਾਕ ਹੈ?
ਵਧੀਆ ਵਧੀਆ ਬਾਈ, ਤੂੰ ਦੱਸ।
ਇਹ ਆ ਸਾਡਾ ਕਾਕਾ ਪਹਿਲਵਾਨ, ਜਿੱਧਰ ਨੂੰ ਜਾਂਦਾ ਫਤਿਹ ਕਰਦਾ ਤੁਰਿਆ ਜਾਂਦਾ ਹੈ। ਸਿਖਰ ਦੁਪਹਿਰਾ ਹੋਵੇ, ਆਥਣ ਹੋਵੇ, ਸੂਰਜ ਚੜ੍ਹਦਾ ਹੋਵੇ, ਅਸੀਂ ਨੂੰ ਇੱਕ ਫੋਨ ਮਾਰੀਏ ਸਾਨੂੰ ਜਵਾਬ ਨਹੀਂ ਦਿੰਦਾ। ਇਹ 'ਚ ਗੁਣ ਹੈ ਬਹੁਤ।
ਤੁਹਾਡੇ ਨਾਲ ਖੜੇ ਆਂ ਬਾਈ, ਚੌਵੀ ਘੰਟੇ ਖੜੇ ਆਂ, ਮਾਰੋ ਰਾਤ ਨੂੰ ਕਰੋ ਫੋਨ ਕਰੋ।
ਹਾਂ ਇਹ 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 'ਚ ਗੁਣ ਹੈ, ਗੁਣ ਹੈ ਇਹ 'ਚ ਕਾਕੇ 'ਚ,
ਮਾਰੋ ਰਾਤ ਨੂੰ ਮਾਰੋ ਫੋਨ ਮਾਰੋ ਤੇਰਾ
ਹੋਰ
ਇਹ 'ਚ ਇਹ 'ਚ ਗੁਣ ਹੈ ਕਾਕੇ 'ਚ।
ਤੇਰਾ ਫੋਨ ਮਾਰੋ ਕਹਿੰਦਾ।
ਇੱਧਰ ਲਵਲੀ ਖਾਨ ਜੀ ਆ ਚੁੱਕੇ ਨੇ, ਜਿਹੜੇ ਸਰਤਾਜ ਦੇ ਬਹੁਤ ਵੱਡੇ ਮੁਰੀਦ ਨੇ। ਤੇ ਜੇਕਰ ਸਾਡੀ ਵੀਡੀਓ ਕੋਈ ਸਰਤਾਜ ਦਾ ਅਜੀਜ਼ ਮਿੱਤਰ ਜਾਂ ਨੇੜ ਤੇੜ ਦਾ ਦੇਖਦਾ ਹੋਵੇ ਬਾਈ ਬਣ ਕੇ, ਕਿਰਪਾ ਕਰਕੇ ਸਾਡੀ ਸਰਤਾਜ ਨਾਲ ਮੁਲਾਕਾਤ ਕਰਾਈ ਜਾਵੇ, ਕਿਉਂਕਿ ਅਸੀਂ ਉਹਦਾ ਪਰਮਿਸ਼ਨ ਲੈਣੀ ਆ।
ਹੂੰ
ਹੁਣ ਮੈਂ ਸਰਤਾਜ ਬਣੂੰਗਾ ਸਾਨੂੰ, ਹੁਣ ਮੈਂ ਗਾਂ ਨੂੰ ਸਰਤਾਜ ਬਣੂਗਾ। ਅਸੀਂ ਨਹੀਂ, ਮੈਂ ਦੋ ਚਾਰ ਗਾਣੇ ਜੇ ਸਿੱਖ ਲਿਓ, ਬਾਲਣ ਦੀ ਪੰਡ ਚੱਕੀ ਨਿੱਕੀ ਜੀ ਕੁੜੀ, ਕੋਲੇ ਬਹਿ ਕੇ ਤਸਵੀਰਾਂ ਲਾ ਲਈਆਂ, ਵੱਡੀਆਂ ਕਰਾ ਕੇ ਮਹਿਫਲਾਂ ਚ ਲਾ ਲਈਆਂ, ਹੈਂ ਪਿਆਰੀ ਲੱਗੀ ਸੀ ਕਹਿੰਦਾ।
ਠੀਕ। ਪੁਰਾਣੇ ਹਾਏ ਹਾਏ, ਠੀਕ ਆ। ਹੂੰ, ਠੀਕ ਆ, ਠੀਕ ਆ, ਠੀਕ ਆ, ਸਮਝ ਗਿਆ, ਸਮਝ ਗਿਆ, ਸਮਝ ਗਿਆ।
ਹਾਂ ਬਸ ਸਮਝ ਗਿਆ, ਹਾਂ ਸਮਝ ਗਿਆ ਨਾ। ਹੂੰ ਤੇਰੇ ਕਰਕੇ ਤਾਂ ਨਿੱਕੀ ਓਏ ਉਹ ਸੀਤ ਵਾਲੇ ਨੂੰ ਉਹਦਾ ਉਹ
ਤੇਰੇ ਕਰਕੇ ਦੀ ਨਾ ਓਏ ਆਈ ਜੀ ਲਾ ਕੇ ਉੱਥੇ ਉਹ ਬਣਾ ਰੱਖਿਆ ਉਹਨੂੰ ਇੱਕ ਸੀ ਰਾਸ਼ਟਰਪਤੀ ਨਹੀਂ ਕਿੱਥੋਂ ਦਾ ਉਹ।
ਉਹ ਜਿਹੜੀ ਫਿਲਮ ਜੀ ਨਹੀਂ ਆਈ ਜੇ ਜੱਟ ਵਿਗੜ ਗਿਆ, ਉਹ 'ਚ ਵੀ ਸੀਨੂ ਆ ਸੀਨੂ ਆ ਸੀਤੋ ਹਾਂ ਸੋਨੂ ਸੀਤੋ ਵਾਲਾ ਚੱਲੀ ਜਾਂਦਾ, ਸੀਨੂ ਸੀਤੋ ਵਾਲਾ ਚੱਲੀ ਜਾਂਦਾ।
ਹਾਂ,
ਜ਼ਬਾਨ ਥੋੜੀ ਜਿਹੀ ਗਰਮੀ ਕਰਕੇ ਆਪੋਜੀਟ ਹੋ ਜਾਂਦੀ ਹੈ, ਬਦਲ ਜਾਂਦੀ ਹੈ।
ਹੋਰ ਬਾਹਲੀ ਜ਼ਿਆਦਾ ਗਰਮੀ ਹੁੰਦੀ ਆ, ਮੈਂ ਤਾਂ ਝੱਸਿਆ ਪਿਆ ਤਿੰਨ ਦਿਨ ਹੋ ਗਏ ਯਾਰ।
ਹੂੰ ਦੱਸਿਆ ਤਾਂ ਕੀ ਬਈ ਬਹੁਤ ਔਖਾ ਪਿਆ ਕੰਮ।
ਹਾਂ ਲੱਗੇ ਸਿਰ ਹੀ ਨਹੀਂ ਹਟਦਾ ਦੁਖਣੋਂ।
ਲੈ ਹੁਣ ਬਲੌਗ ਮੈਨੂੰ ਤਾਂ ਲੱਗਦਾ ਇੱਥੇ ਹੀ ਪੂਰਾ ਹੋ ਜਾਊਗਾ। ਤੇ ਅੱਜ ਤੋਂ ਅੱਜ ਨਾ ਵੀਡੀਓ ਜਿਹੜੀ ਹੈਗੀ ਜੱਟ ਸੌਦਾ ਰੈਕਟ ਵਾਲੀ ਆ ਵੀ ਬਾਈ ਬਣ ਕੇ ਇਹਦੇ ਵੀ ਤੁਸੀਂ ਰਿਸਪੌਂਸ ਦਿਆ ਕਰੋ, ਫੁੱਲ ਵੀਡੀਓ ਦੇਖਿਆ ਕਰੋ। ਚਲੋ ਤੁਹਾਨੂੰ ਸੀਨਾਂ ਜੀ ਦਿਖਾਉਂ ਯਾਰ। ਤੇ ਹੁਣ ਬਸ ਇੱਕ ਹੋਰ ਕੰਪਲੇਂਟ ਆਈ ਆ, ਕਹਿੰਦੇ ਤੇਰੇ ਵਾਲ ਬਾਹਲੇ ਹਲਦੇ ਨੇ। ਬਾਈ ਉਹਦੇ ਨਾ ਮੈਂ ਸਪਰੇਅ ਨਹੀਂ ਮਾਰੀ ਵਾਲਾਂ ਤੇ, ਜਾਂ ਮੈਂ ਅੱਜ ਤੱਕ ਕੋਈ ਜੈਲੀ ਨਹੀਂ ਲਾਈ ਯਾਰ, ਮੈਨੂੰ ਇਹ ਡਰ ਆ ਵੀ ਮੇਰੇ ਵਾਲ ਝੜ ਜਾਣਗੇ। ਪਰ ਹੁਣ ਦੇਖਦੇ ਆ ਜੇ ਅਗਲੇ ਜਿਹੜਾ ਮੰਡੇ ਨੂੰ ਵੀਡੀਓ ਸ਼ੂਟ ਕਰਨੀ ਹੈਗੀ ਵੀ ਜੇ ਉਹਦੇ ਵਾਲ ਨਹੀਂ ਖੜੇ ਹਵਾ ਕਰਕੇ ਨਾ ਐ ਰਹਿੰਦੇ ਨੇ, ਹੌਲੇ ਵਾਲੇ ਨੇ ਵਾਲ ਇਹ। ਤੇ ਇੱਕ ਬਾਈ ਬਣ ਕੇ ਮੈਨੂੰ ਕਮੈਂਟਾਂ 'ਚ ਦੱਸੋ ਯਾਰ ਵਾਲ ਭਾਰੇ ਕਰਨ ਦਾ ਤਰੀਕਾ। ਯਾਰ ਹੌਲੇ ਵਾਲੇ ਨੇ ਤਾਂ ਹੁਣ ਤੇਲ ਤੂਲ ਲਾ ਕੇ ਮਾੜੇ ਜਿਹੇ ਖੜੇ ਨੇ, ਨਹੀਂ ਇਹ ਤਾਂ ਊਈਂ ਜ਼ੁਲਫਾਂ ਉੱਡਦੀ ਰਹਿੰਦੀਆਂ ਨੇ ਸਾਰਾ ਦਿਨ।
ਕਾਵੀਅਲ ਵਾਲਾ
ਕਾ ਵੀ ਨਾ ਮੱਚ ਜਾਣਗੇ,
ਮੈਂ ਲਵਾਇਆ ਹੈਗਾ ਤਾਂ ਹੀ ਹਲਕੇ ਵਾਲ ਤੀ ਮੇਰੇ।
ਨਹੀਂ ਕਾ ਵੀ ਇਹਨਾਂ ਤਾਂ ਮੱਚ ਜਾਣਗੇ, ਮੇਰੇ ਵਾਲ ਵਾਲੇ ਲੈਂਥੀ ਨੇ। ਤੇ ਬਾਈ ਬਣ ਕੇ ਦੱਸਿਓ ਜੇ ਕੋਈ ਦੇਸੀ ਨੁਕਤਾ ਜਾਂ ਕੋਈ ਸ਼ੈਂਪੂ ਆਉਂਦਾ ਯਾਰ, ਹੈਵੀ ਹੋ ਜਾਣ ਇਹ ਐ ਉਹਦਾ ਬਣ ਜਾਂਦਾ ਪਫ। ਇੱਕ ਹੋਰ ਗੱਲ ਆ, ਜਦੋਂ ਨਾਈ ਦੇ ਜਾਂਦੇ ਆ ਉਹ ਤਾਂ ਬਣਾਉਣ ਦਾ ਗੱਲ, ਜਦੋਂ ਘਰੇ ਆ ਜਾਣਾ ਫੇਰ ਉਹੀ ਬੌਲੀ ਜਿਹੀ ਹੋ ਜਾਂਦਾ ਸਾਂ,
ਹੋਰ ਘਰੇ ਆ ਕੇ ਜਦੋਂ ਨਹਾ ਲਿਆ ਬੰਦਾ ਹੋਰ ਲੋਟ ਹੀ ਹੋ ਜੂ।
ਉਹੀ ਬੌਲੇ ਜਿਹੇ ਹੋ ਜਾਂਦੇ ਆ, ਮੱਥਾ ਮਾਰਨਾ ਪੈਂਦਾ ਬਸ ਗੱਲ। ਅਦਾਕਾਰ ਜੀ ਪਹੁੰਚ ਚੁੱਕੇ ਨੇ, ਚਮਕੀਲਾ ਵਲੌਗਰ ਵੀ ਪਹੁੰਚ ਚੁੱਕੇ ਨੇ। ਹੋ ਗਿਆ ਬਾਈ ਰੈਡੀ ਸ਼ੂਟ? ਅਭੀ ਪੰਗੂ ਕੈਮਰੇ ਦੀ ਸੇਵਾ ਨਿਭਾਉਂਦੇ ਹੋਏ ਪਿੰਡ ਭਾਈ ਕੀ ਪਸੌਰ ਤੋਂ, ਜ਼ਿਲ੍ਹਾ ਸੰਗਰੂਰ ਪੈਂਦਾ ਜਿਨ੍ਹਾਂ ਨੂੰ।
ਆ ਕਾਕਾ ਕੀ ਕਹਿੰਦਾ ਯਾਰ, ਜਾ ਕਾਕੇ ਲਵੇ
ਦੱਸ ਦੇ ਸਾਡੇ ਘਰੇ ਕਿੰਨੀਆਂ ਵੋਟਾਂ ਨੇ।
ਕਾਕੇ ਆ ਜਾ ਤੂੰ ਦੱਸ।
ਇਹਨੂੰ ਐ ਦੱਸ ਦੇ ਮਾੜਾ ਜਿਹਾ ਵੀ ਕਿੰਨੀਆਂ ਵੋਟਾਂ ਨੇ ਸਾਡੇ ਘਰੇ।
ਹੈਂ, ਗਾਣਾ ਤਾਂ ਸੁਣਾ ਦਾਂਗੇ, ਗਾਣਾ ਦਾ ਮਾੜਾ ਜਿਹਾ ਫਾਰਮ ਚ ਆਉਣ ਦੇ।
ਹੁਣ ਤਾਂ ਠੀਕ ਆ ਯਾਰ, ਇਹ ਤਾਂ ਓਕੇ ਆ ਜਮਾ, ਹੁਣ ਤਾਂ ਡਨ ਆ।
ਠੀਕ ਹੈ ਤਾਂ ਮੈਂ ਏਜੰਟ ਦੀ ਚਾਬੀ ਲਿਆਉਣਾ ਪੱਕੇ ਬਾਹਰਲੇ ਘਰ ਦੀ।
ਚਲੋ ਵਧਾਈਆਂ ਤੈਨੂੰ ਬਈ। ਤੇ ਉਧਰ ਗੁੱਡੀ ਖੜੇ ਨੇ ਸਾਡੇ, ਪਟਿਆਲਾ ਤੋਂ ਪਹੁੰਚ ਚੁੱਕੇ ਨੇ, ਬਹੁਤ ਬਹੁਤ ਧੰਨਵਾਦ ਕਰਦੇ ਇਹਨਾਂ ਦਾ। ਤੇ ਇੱਕ ਇੱਕ ਸਿਫਤ ਆ ਦੋਨਾਂ ਦੀ, ਇਹ ਗੁੱਡੀ ਦੀ ਤੇ ਆਹ ਗੁੱਡੀ ਦੀ, ਮੁਟਿਆਰ ਦੀ। ਪਿਆਰ ਨਾਲ ਵੇ, ਪਿਆਰ ਨਾਲ ਕਹਿਣਾ ਤੈਨੂੰ, ਕਿਤੇ ਲੋਕ ਗੁੱਸਾ ਕਰੇਗਾ ਵੀ।
ਫਿਰ ਮੈਂ ਕਦੇ ਤਾਂ ਮਟਿਆਰ ਹੁੰਦੀ ਨਹੀਂ,
ਟਾਈਮ ਤੇ ਦੇਖ ਲੈ, ਸੱਤ ਵਜੇ ਨੂੰ ਇਹ ਸ਼ੂਟ ਤੇ ਆ ਜਾਂਦੀਆਂ ਨੇ ਵਿਚਾਰੀਆਂ। ਸਿਫਤ ਆ ਇਹਨਾਂ ਦੀ, ਅੱਜ ਤੇਰੀ ਸਿਫਤ ਆ ਬੇਬੇ, ਤੈਨੂੰ ਸਲੂਟ ਹੈ।
ਝੂਠ ਬੋਲਦੇ ਹੋ, ਸਾਢੇ ਅੱਠ ਪਹੁੰਚੇ ਹਾਂ ਅਸੀਂ।
ਤੂੰ ਬਈ ਤੂੰ ਪਹੁੰਚਿਆ ਸਾਢੇ ਅੱਠ, ਇਹ ਤਾਂ ਸੱਤ ਵਜੇ ਪਹੁੰਚੀ ਆ ਬਈ। ਕਰ ਗੱਲ ਬਾਈ। ਭੰਗੂ ਦਾ ਸੀਨ ਆ ਗਿਆ ਪਸੌਰ ਵਾਲੇ ਦਾ, ਹੁਣ ਸੇਵਾ ਦਾਸ ਨਿਭਾਊਗਾ ਕੈਮਰੇ ਦੀ।
ਕੈਮਰਾ ਮੈਨੂੰ ਦਿਖਾਓ ਯਾਰ।
ਹੁਣ ਮੈਂ ਚਲਾਉਂ ਕੈਮਰਾ, ਕੈਮਰਾ ਚਲਾਉਂਗਾ। ਕੱਟੀ ਦੇਖ ਜੀ ਐ ਮੇਰੇ ਕਣੀ ਵਿਟਰ ਕੇ। ਘੁੱਗੀਆਂ ਪੈਣ ਪੱਟਾਂ ਵਿੱਚ ਮੇਰੇ, ਨੀ ਘੋਲਾਂ ਕੱਟੇ ਨਾਲ ਸਵੇਰੇ। ਤਰਤਾਲੀ ਡਿਗਰੀ ਤਾਪਮਾਨ ਹੈ, ਪੂਰੇ ਖੱਪ ਖਪਈਏ ਦੇ ਨਾਲ ਸਾਡੀ ਨਸੀਬ ਕੌਰ ਸੀਬੋ ਜੀ।
ਨਹੀਂ ਸਿਆਲ ਚ ਬਾਈ, ਸਿਆਲ ਚ ਨੇ ਦੇ ਪੰਜੀਰੀ, ਲੈ ਪੰਜੀਰੀ, ਖੋਆ, ਗਾਜਰ ਪਾਕ, ਘਿਓ ਬਹੁਤ ਖਾਦਾ, ਹੁਣ ਲੱਗਦਾ ਪਤਾ ਦੇ
ਮੇਥੇ ਪਾਪਾ ਪੰਜੀਰੀ ਜਿਹੜੀ ਖਾਧੀ ਆ ਹੁਣ ਨਿਕਲੂ।
ਟੈਕ ਮਾਰੂ ਤੈਨੂੰ ਇੰਨਾ ਘਿਓ।
ਪਰ ਮਰ ਜੂੰਗੀ, ਸਿਆਪਾ ਮੁੱਕੂਗਾ।
ਹਾਂ ਹੁਣ ਹੁਣ ਪਤਾ ਆਹ ਐ ਐ ਨਾ ਕਹਿ ਤੂੰ, ਐ ਨਹੀਂ ਤੈਨੂੰ ਨਹੀਂ ਮਰਨ ਦਿੰਦੇ, ਤੈਨੂੰ ਤਾਂ ਸੇਵਿਆਂ ਚ ਉਠਾ ਲਿਆਵਾਂਗੇ।
ਅੱਛਾ, ਸੇਵਾ ਚੜਾ ਲਿਆਉਂਗੇ।
ਤੇਰੇ ਬਿਨਾਂ ਤਾਂ ਅੱਧੀ YouTube ਖੜ ਜੂ।
ਗਾਂ ਨੂੰ ਖੜਦੀ ਐ, ਕਿਸੇ ਦਾ ਕੰਮ ਨਹੀਂ ਖੜਦਾ ਹੁੰਦਾ।
ਹਾਂ ਨਹੀਂ ਨਹੀਂ, ਅੱਧੀ YouTube ਖੜ ਜੂ ਤੇਰੇ ਬਿਨਾਂ।
ਅੱਛਾ, ਫੇਰ ਤਾਂ ਠੀਕ ਹੈ, ਠੀਕ ਹੈ।
ਆਹੋ ਹਾਂ, ਚੱਲ ਤੂੰ ਰੈਸਟ ਕਰ।
ਧੰਨਵਾਦ ਹੈ ਭਾਈ ਹੈ ਇਹਨਾਂ ਦਾ, ਜਿਹੜੇ ਉਸ ਗੱਲ ਲੈ ਕੇ ਮੈਨੂੰ ਇੰਨਾ ਪਿਆਰ ਕਰਦੇ ਨੇ, ਧੰਨਵਾਦ ਹੈ ਇਹਨਾਂ ਦਾ।
ਹਾਂ ਰੈਸਟ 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 ਰੈਸਟ. ਜਾਓ ਬੈਂਟੀ ਬੈਂਚ, ਜਾਓ ਬੈਂਟੀ ਬੈਂਚ।
ਲੱਕ ਦੇਖੋ ਅੱਜ ਬੁੱਗਰ ਵਾਲੇ ਦੀ।
ਮੈਨੂੰ ਤਾਂ ਮਾਂ ਕਿਤੇ ਮੇਰੀ ਨਾ ਵਿੱਚ ਭਰ
ਐ ਨਾ ਮਾਤਾ ਤੇਰੀ ਨਹੀਂ ਬਣਾਉਂਦੇ ਤੂੰ ਆ, ਮੈਂ ਤਾਂ ਮੁੰਡੇ ਦੀ ਬਣਾ ਰਿਹਾ।
ਇਹ ਤਾਂ ਹੀ ਆ।
ਹਾਂ, ਇਹਦਾ ਐਕਟਰ ਬਾਲਾ ਪੱਕਾ, ਇਹਦਾ ਪਤੀ ਨਹੀਂ ਕੀ ਬਣ ਜੇ।
ਅੱਜ ਪੀ ਪੀ ਆਰ ਟੀ ਸੀ ਦਾ ਡਰਾਈਵਰ ਪਹੁੰਚਿਆ ਹੋਇਆ ਸ਼ੂਟ ਤੇ।
ਇੱਕ ਚੀਜ਼ ਮੈਂ ਦੇਖ ਲਈ।
ਜਿੰਨੀਆਂ ਵੀ ਡਰਾਈਵਰਾਂ ਦੀਆਂ ਸ਼ਿਕਾਇਤਾਂ ਨੇ ਵੀਰਾਂ ਦੀਆਂ, ਮੈਂ ਅੱਜ ਦਿਲੋਂ ਕਰੂੰਗਾ, ਦਿਲੋਂ ਸਰਕਾਰਾਂ ਨੂੰ ਬੇਨਤੀਆਂ ਲਾਊਂ।
ਹਾਂ ਹਾਂ
ਜਿਹੜੀ ਪੁਕਾਰ ਅੱਜ ਡਰਾਈਵਰ ਵੀਰਾਂ ਦੀ ਮੈਂ ਸੁਣਾਊਂਗਾ, ਕੋਈ ਨਹੀਂ ਸੁਣਾ ਸਕਦਾ। ਤੁਸੀਂ ਵੀਡੀਓ 'ਚ ਦੇਖਿਓ ਝੱਟ।
ਇੱਕ ਚੀਜ਼ ਤਾਂ ਮੈਂ ਦੇਖ ਲਈ, ਤੂੰ ਵੀ ਭਿੰਦੇ ਟੋਕਰਾ ਟੀਵੀ ਵਾਲੇ ਤੋਂ ਘੱਟ ਨਹੀਂ, ਉਹ ਵੀ ਪਤਾ ਨਹੀਂ ਕੀ ਬਣ ਜੇ।
ਉਧਰ ਬੋਤਲ ਪਈ ਆ।
ਮੇਰਾ ਰੂਟ ਪਤਾ ਕਿਹੜਾ?
ਕਿਹੜਾ?
ਇੱਧਰੋਂ ਆਪਣਾ ਸੰਗਰੂਰੋਂ ਚੱਲ ਕੇ ਸੰਗਰੂਰੋਂ ਹਰੀਗੜ੍ਹ, ਹਰੀਗੜ੍ਹ ਤੋਂ ਨਹਿਰ ਬੁੱਗਰਾਂ, ਬੁੱਗਰਾਂ ਤੋਂ ਮੰਡੇਰਾਂ ਨੂੰ ਥੱਲੇ ਲਾ ਲਈ ਬੱਸ ਪੀ ਆਰ ਟੀ ਸੀ।
ਹਾਂ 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 ਹੂੰ
ਉਦੋਂ ਬਾਅਦ ਫੇਰ ਬਾਇਆ ਬਾਇਆ ਰਾਜੀਆ ਹੋ ਕੇ, ਉਦੋਂ ਬਾਅਦ ਭੀਖੀ ਮਾਨਸਾ ਤੇ ਬੁਢਲਾਡਾ।
ਬਾਇਆ ਕੀ? ਹਾਂ ਹੂੰ ਇਹ ਹੈਗਾ ਤੂੰ ਅਸਲੀਅਤ ਚ ਹੈਗਾ?
ਰੂਟ ਹੈਗਾ, ਮੈਂ ਮੇਰਾ ਰੂਟ ਬਣਾਇਆ ਆਪਦਾ, ਆਪਦਾ ਰੂਟ ਆ ਮੇਰਾ, ਪਰਸਨਲ ਰੂਟ ਆ, ਪਰਸਨਲ ਰੂਟ ਆ।
ਅੱਛਾ, ਤੇਰਾ ਬੜਾ ਹੈ। ਨਹਿਰ ਦੀ ਪਟੜੀ ਜਾਂਦਾ ਬਈ ਇਹ।
ਇੱਧਰੋਂ ਮੈਂ ਸੰਗਰੂਰੋਂ ਸੋਈਆਂ ਤੱਕ ਚੱਲਦਾ।
ਇਹ ਕਹਿੰਦਾ ਮੇਰੀ ਬੱਸ ਨਹਿਰ ਦੀ ਪਟੜੀ ਪਟੜੀ ਜਾਂਦੀ ਹੈ, ਕਹਿੰਦਾ ਛਾਂ ਛਾਂ ਹੁੰਦੀ ਹੈ ਕਹਿੰਦਾ ਉੱਥੇ।
ਸੋਈਆਂ ਆਪਣਾ ਸੰਗਰੂਰ, ਘਰਾਚੋਂ, ਝਨੇੜੀ, ਸੰਘਰੇੜੀ, ਸੋਈਆਂ, ਬੀੜ।
ਹਾਂ ਅੱਛਾ,
ਬਸ ਬੀੜ 'ਚ ਜਾ ਕੇ ਬੰਦ ਕਰ ਦਿੰਦੇ,
ਵਧੀਆ। ਉਹ ਸ਼ਾਮੇ ਸ਼ਾਮੇ ਹੂੰ ਜਾਂਦੇ ਨੇ, ਗਾਹਾਂ ਜਾ ਕੇ ਹੇਰ ਵੀੜ ਚ ਬੰਦ ਕਰ ਦਿੰਦੇ ਨੇ। ਇਹਦਾ ਸ਼ਾਮੇ ਸ਼ਾਮੇ
ਬੀੜ 'ਚ ਜਾ ਕੇ ਬੰਦ।
ਆਹ ਡਾਇਲੋਗ ਮੈਂ ਪਾਉਂਗਾ ਚ ਵੀ ਬੁੜੀਆਂ ਬਹੁਤ ਤੰਗ ਕਰਦੀਆਂ ਨੇ, ਵੀ ਕਿ ਦੋ ਚਾਰ ਕੋਲੇ ਆਧਾਰ ਕਾਰਡ ਦੀ ਟਿਕਟ ਕਟਾਈ ਨਹੀਂ, ਮੈਂ ਤਾਂ ਬੀੜ 'ਚ ਜਾ ਕੇ ਲਾਤੀ, ਮਗਰੋਂ ਹਵਾ ਕੱਢਤੀ।
ਹਾਂ, ਇਹ ਬਈ ਅੱਜ ਵੀਡੀਓ 'ਚ ਬਣਿਆਗਾ ਡਰਾਈਵਰ ਪੀ ਆਰ ਟੀ ਸੀ ਦਾ।
ਮੈਂ ਬਈ ਹਾਸੀ ਨਾਸੀ ਰਹੀ ਤੇ ਅੱਜ ਪੀ ਆਰ ਟੀ ਸੀ ਦਾ ਡਰਾਈਵਰ ਬਣਿਆ ਮੈਂ। ਅੱਜ ਮੈਂ ਕਈ ਗੱਲਾਂ ਨਹੀਂ ਵੀ ਪਤਾ, ਉਹ ਵੀ ਦੱਸਾਂਗੇ, ਠੀਕ ਆ?
ਹਾਂ, ਇਹ ਸੋਚ।
ਹਾਂ, ਬਸ ਸਹਿਯੋਗ ਦਿਓ। ਜੱਟ ਸੌਦਾ ਰੈਕਡ ਤੇ ਵੀਡੀਓ ਆਊਗੀ।
ਹਾਂ,
ਅੱਜ ਕੀ ਦਿਨ ਹੋ ਗਿਆ?
ਕਿੱਧਰ ਹੋ ਗਿਆ ਅੱਜ?
ਐਤਵਾਰ ਨੂੰ।
ਐਤਵਾਰ ਨੂੰ ਆਊ ਬਾਈ ਇਹ ਵੀਡੀਓ। ਬਾਈ ਬਣ ਕੇ ਵੱਧ ਤੋਂ ਵੱਧ ਰਿਸਪੌਂਸ ਦਿਓ, ਚੰਗਾ? ਹਾਂ, ਤੇ ਬਸ ਉਹ ਚਮਕੀਲੇ ਵਾਲੀ ਤਾਂ ਆਪਣੀ ਚੱਲੀ ਜਾਂਦੀ ਆ, ਉਹ ਆਊਗੀ।
ਸ਼ੇਅਰ ਕਰ ਦਿਓ ਦੱਬ ਕੇ।
ਅੱਜ ਕੀ ਦਿਨ ਹੋ ਗਿਆ?
ਉਹ 'ਚ ਬਹੁਤ ਕੁਝ ਕਰੂਗਾ ਇਹ ਚਮਕੀਲਾ, ਤੁਸੀਂ ਦੇਖਿਓ।
ਉਹ 'ਚ ਹਜੇ ਜੋੜੀ ਅਸਲ ਬਣੀ ਨਹੀਂ, ਹੁਣ ਬਣਾਵਾਂਗੇ, ਬਹੁਤ ਸ਼ਿਕਾਇਤ ਆਈ ਆ। ਹੁਣ ਉਹਦੇ ਨਾਲ ਬਣਾਉਣੀ ਆ, ਅਮਰਜੋਤ ਨਾਲ, ਪ- ਪੱਕੀ ਅਮਰਜੋਤ ਨਾਲ ਬਣਾਵਾਂਗੇ ਜੋੜੀ।
ਬਹੁਤ ਬਹੁਤ ਕੁਝ ਕਰੂਗਾ ਹਜੇ ਉਹ 'ਚ, ਤੁਸੀਂ ਇੰਟਰਸਟ ਟੁੱਟਣ ਨਾ ਦਿਓ।
ਹਾਂ, ਉਹ 'ਚ ਬਹੁਤ ਸ਼ਿਕਾਇਤ ਆਈ। ਹਾਂ, ਧੰਨਵਾਦ।